ਬੇਦੀ ਸਾਹਿਬ, ਤੁਹਾਡੇ ਵੱਲੋਂ ਮੁੱਖ ਮੰਤਰੀ ਪੰਜਾਬ ਨੂੰ ਲੈਟਰ ਲਿਖਿਆ ਗਿਆ, ਉਹਦੇ ਬਾਰੇ ਦੱਸੋ ਕੀ ਲੈਟਰ ਹੈ, ਕੀ ਮਸਲਾ ਹੈ?
ਦੇਖੋ, ਬੇਨਤੀ ਇੱਦਾਂ ਕਿ ਅੱਜ ਮੈਂ ਮੁੱਖ ਮੰਤਰੀ ਸਾਹਿਬ ਨੂੰ ਲੈਟਰ ਲਿਖਿਆ ਕਿਉਂਕਿ ਪਿਛਲੇ ਦਿਨੀ GMADA ਵੱਲੋਂ ਇੱਥੇ ਮੋਹਾਲੀ ਦੀਆਂ ਕੁਝ ਸਾਈਟਾਂ ਅੱਠ ਫੇਸ ਦੀਆਂ ਜਾਂ ਹੋਰ ਸਾਈਟਾਂ ਜਿਹੜੀਆਂ ਵੇਚੀਆਂ ਗਈਆਂ ਨੇ, ਉਹ 'ਚ ਲਗਭਗ ਛੱਬੀ ਸੌ ਕਰੋੜ ਰੁਪਏ ਦਾ ਮਾਲ ਇਹਨਾਂ ਨੇ ਵੇਚਿਆ। ਔਰ ਮੈਂ ਬੇਨਤੀ ਕੀਤੀ ਹੈ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਮੋਹਾਲੀ ਸ਼ਹਿਰ ਇੱਕ ਆਮ ਸ਼ਹਿਰ ਨਹੀਂ ਹੈਗਾ, ਇਹ ਬੜਾ ਮਿੰਨੀ ਰਾਜਧਾਨੀ ਆ, ਬੜੇ ਬੜੇ ਹੈੱਡ ਆਫਿਸ ਨੇ ਇੱਥੇ ਪੰਜਾਬ ਲੈਵਲ ਦੇ। ਔਰ ਜੇ ਇੰਨਾ ਜਿਹੜਾ ਪੈਸਾ ਵਟਿਆ ਉਹ ਮੋਹਾਲੀ ਦੇ ਤਾਂ ਬਣ ਪੈਸੇ, ਲੋਕ ਪੈਸੇ ਇਨਵੈਸਟ ਕਰ ਰਹੇ ਨੇ ਜੇ ਲੋਕਾਂ ਨੂੰ ਇੱਥੇ ਇਨਫਰਾਸਟ੍ਰਕਚਰ ਮਿਲੇਗਾ। ਉਹਦੇ ਵਾਸਤੇ ਜਿਹੜਾ ਵਾ, ਕਿਉਂਕਿ ਨਗਰ ਨਿਗਮ ਮੋਹਾਲੀ ਜਿਹੜਾ ਵਾ ਉਹਦਾ ਇੱਕ ਬਹੁਤ ਵੱਡਾ ਰੋਲ ਆ ਔਰ ਉਹਦੇ ਕੋਲ ਇਨਕਮ ਦੇ ਕੋਈ ਬਹੁਤੇ ਵੱਡੇ ਸੋਰਸ ਨਹੀਂ ਹੈਗੇ। ਸਾਡੇ ਨਾਲੋਂ ਵੱਧ ਪੈਸੇ ਜੀਰਕਪੁਰ ਕੋਲ ਨੇ, ਸਾਡੇ ਨਾਲੋਂ ਵੱਧ ਪੈਸੇ ਖਰੜ ਕੋਲ ਨੇ। ਉਹਦਾ ਕਾਰਨ ਕੀ ਹੈ ਕਿ ਉੱਥੇ ਜਿਹੜੀਆਂ ਜਿਹੜੀਆਂ ਸਾਈਟਾਂ ਨੇ, ਜਿਹੜੀਆਂ land change of C L U ਹੁੰਦਾ, ਉਹਦੇ ਪੈਸੇ ਨਗਰ ਕੌਂਸਲਾਂ ਕੋਲ ਜਾਂਦੇ ਨੇ। ਜਿੰਨੇ ਨਕਸ਼ੇ ਨੇ, ਬਿਲਡਿੰਗਾਂ ਨੇ, ਉਹਦੇ ਪੈਸੇ ਨਗਰ ਦੇ ਕੌਂਸਲਾਂ ਕੋਲ ਜਾਂਦੇ ਨੇ। ਸਾਡੇ ਇੱਥੇ ਜਿਹੜੇ ਨੇ ਉਹ ਪੈਸੇ ਸਾਰੇ GMADA ਕੋਲ ਜਾਂਦੇ ਨੇ। ਸਾਡੇ ਕੋਲ ਸਿਰਫ ਰੱਖ ਰਖਾਅ ਵਾਸਤੇ ਹੈ। ਅਸੀਂ ਝਾੜੂ ਸਾਰੀ ਸਫਾਈ ਦਾ ਜ਼ਿੰਮੇਵਾਰੀ ਸਾਡੀ ਆ, ਸਾਡੀ ਹੋਰ ਇਲੈਕਟ੍ਰਿਸਿਟੀ ਸਟਰੀਟ ਲਾਈਟ ਦੀ ਜ਼ਿੰਮੇਵਾਰੀ ਸਾਡੀ ਆ, ਸੜਕਾਂ ਦੀ ਕਾਰਪੇਟਿੰਗ ਦੀ ਜ਼ਿੰਮੇਵਾਰੀ ਸਾਡੀ ਆ, ਸ਼ਹਿਰ ਦਾ ਹੋਰ ਜਿਹੜੀ ਜਿਹੜਾ ਰੂਟੀਨ ਦੇ ਜਿਹੜੇ ਖਾਸ ਕਰਕੇ ਅੱਜ ਦੇ ਡੇਟ ਸੀਵਰ ਅਤੇ ਵਾਟਰ ਸਪਲਾਈ ਆ, ਉਹ ਸ- ਅਸੀਂ ਦੇਖਦੇ ਹਾਂ। ਉਹਦੇ ਲਈ ਤਨਖਾਹਾਂ ਬਹੁਤ ਜ਼ਿਆਦਾ ਵੱਧ ਗਈਆਂ ਨੇ ਪਿਛਲੇ ਤੋਂ, ਮੁਲਾਜ਼ਮਾਂ ਦੀ ਗਿਣਤੀ ਬਹੁਤ ਵੱਧ ਗਈ ਜੀ ਆ ਔਰ ਖਰਚੇ ਬਹੁਤ ਜ਼ਿਆਦਾ ਨੇ। ਔਰ ਆਮਦਨ ਦਾ ਸੋਰਸ ਸਾਡੇ ਕੋਲ ਸਿਰਫ ਦੋ ਹੀ ਨੇ, ਇੱਕ ਹੈਗਾ ਜਿਹੜਾ ਪ੍ਰਾਪਰਟੀ ਟੈਕਸ ਔਰ ਦੂਜਾ ਜਿਹੜਾ ਐਡਵਰਟਾਈਜ਼ਮੈਂਟ। ਐਡਵਰਟਾਈਜ਼ਮੈਂਟ ਵੀ ਪਿਛਲੇ ਸਮੇਂ 'ਚ ਕੋਈ ਜਿਹੜੀ ਪ੍ਰੋਪਰ ਆਮਦਨ ਕਈ ਰੀਜਨ ਨੇ ਉਹਦੇ ਨਹੀਂ ਹੋ ਸਕੀ। ਤੇ ਇਸ ਕਰਕੇ ਘਰ ਸ਼ਹਿਰ ਦਾ ਜਿਹੜਾ ਖਾਸ ਕਰਕੇ ਜਿਹੜਾ ਸੀਵਰ ਸਿਸਟਮ ਆ, ਕਿਉਂਕਿ ਉਹ ਸਾਰਾ ਡਾਟਾ ਦਾ ਬਣਿਆ, ਪੰਜਾਹ ਸਾਲ ਆਪਣੀ ਉਮਰ ਹੰਢਾ ਚੁੱਕਾ, ਉਹ ਸਾਰਾ ਡੈਮੇਜ ਹੋ ਚੁੱਕਾ, ਉਹਦੀ ਸਾਰੀ ਰਿਪਲੇਸਮੈਂਟ ਕਰਨ ਦੀ ਲੋੜ ਆ, ਰਿਪੇਅਰ ਕਰਨ ਦੀ ਲੋੜ ਆ। ਉਹਦੇ ਲਈ ਘੱਟੋ ਘੱਟ ਸੌ ਕਰੋੜ ਰੁਪਏ ਚਾਹੀਦਾ। ਇਸੇ ਤਰ੍ਹਾਂ ਸਟਾਰਮ ਜਿਹੜਾ ਵਾ ਸਾਡਾ ਸਾਰਾ ਜਿਹੜਾ ਡਾਟਾਂ ਦਾ ਬਣਿਆ, ਇੱਟਾਂ ਦਾ, ਉਹ ਉਹ ਕੋਈ ਡਾਟਾਂ ਦੀ ਖਤਮ ਹੋ ਗਈ, ਲਾਈਫ ਖਤਮ ਹੋ ਗਈ। ਕੁਝ ਬੜੇ ਨੈਟਵਰਕ ਆਏ ਪੰਜਾਬ ਹਿੰਦੁਸਤਾਨ ਦੇ ਵਿੱਚ ਸਾਰੇ 'ਚ, ਕਦੇ ਟੂ ਜੀ ਆ ਗਿਆ, ਕਦੇ ਥ੍ਰੀ ਜੀ ਆ ਗਿਆ, ਕਦੇ ਫੋਰ ਜੀ ਆ ਗਿਆ। ਉਹਨਾਂ ਨੈਟਵਰਕਾਂ ਦਾ ਜਦੋਂ ਅੰਡਰਗਰਾਊਂਡ ਦੀਆਂ ਸਾਰੀਆਂ ਤਾਰਾਂ ਪਈਆਂ ਨੇ, ਉਹਦੇ ਨਾਲ ਜਿਹੜਾ ਉਹ ਸਾਰਾ ਸਾਡਾ ਸਿਸਟਮ ਆ ਉਹ ਡੈਮੇਜ ਹੋ ਚੁੱਕਾ। ਉਹਦੇ ਨਾਲ ਥਾਂ ਥਾਂ ਜਿਹੜੇ ਅੱਜ ਜਿਹੜੇ ਆ ਦਾੜ੍ਹੀ ਨਾਲ ਮੁੱਛਾਂ ਲੰਬੀਆਂ ਹੁੰਦੀਆਂ ਜਾ ਰਹੀਆਂ। ਅਸੀਂ ਰਿਪੇਅਰ ਜਿਹੜੀ ਹੈ ਬਾਰ-ਬਾਰ ਕਰ ਰਹੇ ਹਾਂ। ਅੱਜ ਵੀ ਮੇਰਾ ਕਾਰਗਿਲ ਪਾਰਕ ਜਿਹੜਾ ਉੱਥੇ ਸੱਤਾਂ ਅੱਠਾਂ ਥਾਵਾਂ ਤੋਂ ਸੀਵਰ ਰਿਪੇਅਰ ਜਿਹੜਾ ਚੱਲਦਾ ਪਿਆ ਵਾ ਔਰ ਉਹਦੇ ਨੂੰ ਸਾਰਾ ਚੇਂਜ ਕਰਨ ਦੀ ਲੋੜ ਆ। ਇਸ ਲਈ ਫਰਜ਼ ਬਣਦਾ GMADA ਦਾ ਉਹ ਚੇਂਜ ਕਰੇ ਜਾਂ ਤੇ ਆਪ ਕਰਕੇ ਦੇਵੇ, ਨਹੀਂ ਤੇ ਮੈਂ ਬੇਨਤੀ ਕੀਤੀ ਆ ਕਿਉਂਕਿ ਚੇਅਰਮੈਨ ਨੇ GMADA ਦਿਓ ਮੁੱਖ ਮੰਤਰੀ ਪੰਜਾਬ ਔਰ ਮਹਿਕਮਾ ਵੀ ਉਹਨਾਂ ਕੋਲ ਸੀ, ਔਰ ਪਰ ਕਿਉਂਕਿ GMADA ਦੇ ਚੇਅਰਮੈਨ ਫਿਰ ਵੀ ਜਿਹੜੇ ਨੇ ਉਹ ਚੇਅਰਮੈਨ ਮੁੱਖ ਮੰਤਰੀ ਨੇ, ਮੈਂ ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਦੇਖੋ ਇਹ ਸ਼ਹਿਰ ਜਿਹੜਾ ਵਾ ਸਭ ਦਾ ਸਾਂਝਾ ਸ਼ਹਿਰ ਆ। ਅੱਜ ਮੈਂ ਡਿਪਟੀ ਮੇਅਰ ਹਾਂ, ਕੱਲ੍ਹ ਨੂੰ ਮੈਂ ਨਹੀਂ ਹਾਂ, ਲੇਕਿਨ ਮੈਂ ਤੁਹਾਨੂੰ ਪਤਾ ਪਹਿਲਾਂ ਵੀ ਲੜਾਈ ਲੜਦਾ ਲੋਕਾਂ ਲਈ।
ਅੱਜ ਵੀ ਮੈਂ ਬੇਨਤੀ ਕੀਤੀ ਹੈ ਵੀ ਇਹ ਦੇਖੋ, ਲੋਕਾਂ ਦੇ ਅੱਜ ਜਿਹੜੀ ਜ਼ਮੀਨਾਂ ਅੱਜ ਇਹਨਾਂ ਛੱਬੀ ਸੌ ਕਰੋੜ ਦੇ ਵੇਚੀਆਂ, ਇਹਨਾਂ ਦੇ ਪੰਜਾਹ ਸੌ ਕਰੋੜ ਰੁਪਏ ਲਈਆਂ ਹੋਣੀਆਂ ਨੇ। ਅੱਜ ਉਹਨੇ ਛੱਬੀ ਸੌ ਕਰੋੜ ਰੁਪਏ ਦੀ ਇਕੱਲੀ ਜ਼ਮੀਨ ਨਹੀਂ ਵੇਚੀ, ਇਹਦੇ ਉੱਤੇ ਜਿੰਨੀਆਂ ਬਿਲਡਿੰਗਾਂ ਬਣੀਆਂ ਉਹਦੇ ਤੇ ਸੈਂਕੜੇ ਸ- ਕ- ਕਰੋੜ ਰੁਪਏ ਇਹਨਾਂ ਨੇ ਨਕਸ਼ਿਆਂ ਦੇ ਆਉਣੇ ਨੇ ਉਹਨਾਂ ਕੋਲ। ਉਹਦੇ ਵਿੱਚੋਂ ਸਾਨੂੰ ਕੋਈ ਨਾ ਕੋਈ ਸਾਡਾ ਹਿੱਸਾ ਸ਼ਹਿਰ ਨੂੰ, ਮੈਂ ਉਹ ਹਿੱਸਾ ਕੋਈ ਇਹ ਨਹੀਂ ਵੀ ਅਸੀਂ ਕੋਈ ਲੈਣੇ ਨੇ, ਅਫਸਰਾਂ ਨੇ ਪੈਸੇ ਖਰਚਣੇ ਨੇ, ਉਹਦੀ ਕੋਈ ਪਲੈਨਿੰਗ ਕਰਕੇ ਭਾਵੇਂ ਆਪ ਖਰਚ ਲੈਣ ਜਾਂ ਸਾਨੂੰ ਦੋ ਦੋ ਸੌ ਦਸ ਪਰਸੈਂਟ ਕਮ ਸੇ ਕਮ ਉਹਦਾ ਦਸਵੰਧ ਜਿਹੜਾ ਵਾ ਉਹ ਕਾਰਪੋਰੇਸ਼ਨ ਨੂੰ ਦੇਣ, ਤਾਂ ਕਿ ਸ਼ਹਿਰ ਨੂੰ ਬਿਹਤਰ ਬਣ ਸਕੇ, ਸ਼ਹਿਰ ਦੀ ਡਿਵੈਲਪਮੈਂਟ ਹੋ ਸਕੇ। ਸ਼ਹਿਰ ਅੱਜ ਇੰਟਰਨੈਸ਼ਨਲ ਲੈਵਲ ਤੇ ਜੋ ਅੱਜ ਅ, ਹੈਗਾ ਸਾਡਾ ਮੋਹਾਲੀ, ਉਹ ਲੋਕਾਂ ਨੂੰ ਬਿਹਤਰ ਸਹੂਲਤਾਂ ਅੱਜ ਅਸੀਂ ਦੇ ਸਕੀਏ। ਅੱਜ ਬਹੁਤ ਸਾਰਾ ਇਨਫਰਾਸਟ੍ਰਕਚਰ ਚੇਂਜ ਕਰਨ ਦੀ ਲੋੜ ਆ, ਬਹੁਤ ਸਾਰਾ ਇਨਫਰਾਸਟ੍ਰਕਚਰ। ਤੁਸੀਂ ਜਾ ਕੇ ਗੁੜਗਾਉਂ ਦੇਖੋ, ਅੱਜ ਗੁੜਗਾਉਂ ਦੀ ਅੱਜ ਜੇ ਗੁੜਗਾਉਂ ਹਿੰਦੁਸਤਾਨ ਦਾ ਦਿਲ ਕਹਿਣ ਜਾ ਕਿਹਾ ਜਾਣ ਲੱਗ ਪਿਆ, ਉਹਦਾ ਕਾਰਨ ਕੀ ਹੈ? ਉੱਥੇ ਦੇ ਜਿਹੜੀ ਹਰਿਆਣਾ ਗਵਰਨਮੈਂਟ ਆ ਜਾਂ ਜਿਹੜੀ ਉੱਥੇ ਦੀ GMADA ਵਾ ਜਾਂ ਉੱਥੋਂ ਦੀ ਜਿਹੜਾ ਉਹ ਹੈ- ਉਹ ਹੈਗੀ ਆ ਹੁੱਡਾ ਵਾ, ਉਹਨਾਂ ਨੇ ਇਨਫਰਾਸਟ੍ਰਕਚਰ ਤੇ ਇੰਨਾ ਪੈਸੇ ਲਾਏ। ਅੱਜ ਸਾਡਾ ਟ੍ਰੈਫਿਕ ਦਾ ਜੋ ਹਾਲ ਹੋ ਗਿਆ, ਉਹਦੇ ਲਈ ਬੜਾ ਸਾਰੇ ਇੱਥੇ ਬਹੁਤ ਸਾਰੀਆਂ ਪਲੈਨਿੰਗਾਂ ਦੀ ਲੋੜ ਆ। GMADA ਜਿਹੜਾ ਪੈਸੇ ਕਮਾਈ ਪੁੱਤ ਕਮਾਊ ਪੁੱਤ ਬਣ ਕੇ ਪ੍ਰਾਪਰਟੀ ਡੀਲਰ ਦਾ ਕੰਮ ਨਾ ਕਰੇ, ਉਹਦਾ ਰੋਲ ਆ ਨਾਲ ਵੀ ਕਾਰਪੋਰੇਸ਼ਨ ਨੂੰ ਇੱਕ ਅਸੀਂ ਉਹਦੇ ਪਾਰਟ ਆ। ਜੇ ਸ਼ਹਿਰ ਵਧੀਆ ਹੋਵੇਗਾ ਤਾਂ ਹੀ ਉਹਦੇ ਪ੍ਰਾਪਰਟੀਆਂ ਮਹਿੰਗੀਆਂ ਵਿਕਣਗੀਆਂ। ਅੱਜ ਜੇ ਉਹਦੇ ਹਾਲੇ ਬਹੁਤ ਸਾਰੀਆਂ ਪ੍ਰਾਪਰਟੀਆਂ ਜਿਹੜੀਆਂ ਉਹਦੀਆਂ ਪਈਆਂ ਨੇ, ਉਹਨੇ ਵੇਚਣੀਆਂ ਨੇ। ਥਰਡ ਸੈਕਟਰ ਸਾਰਾ ਖਾਲੀ ਪਿਆ ਤੇ ਸਾਰੇ ਕਮਰਸ਼ੀਅਲ ਉਹਨੇ ਵੇਚਣੇ ਪਏ ਨੇ। ਐਲਸੀਡੀ ਰੇਟ ਤੇ ਬਹੁਤ ਸਾਰੇ ਪਲਾਟ ਉਹਦੇ ਵੇਚਣੇ ਨੇ। ਹੋਰ ਵੱਖ-ਵੱਖ ਸੈਕਟਰਾਂ ਦੇ ਵਿੱਚ ਉਣਾਸੀ ਦੇ ਵਿੱਚ ਸਾਰੀ ਕਮਰਸ਼ੀਅਲ ਮਾਰਕੀਟ ਹਾਲੇ ਖਾਲੀ ਪਈ, ਉਹਨੇ ਵੇਚਣੀ ਆ। ਹਾਂਜੀ, ਹੋਰ ਜਿਹੜੇ ਆਪਣਾ ਕਈ ਸੈਕਟਰ ਨੇ ਜਿਹੜੇ ਉਹਨਾਂ ਵਸਾਏ, ਉਹ 'ਚ ਉਹਨਾਂ ਦਾ ਹਰ ਪ੍ਰਾਪਰਟੀ ਵੇਚਣੀ ਹੈ, ਛਿਹੱਤਰ ਤੋਂ ਅੱਸੀ 'ਚ ਵੇਚਣੀ ਆ। ਉਹਦੇ ਲਈ ਸ- ਕਮ ਸੇ ਕਮ ਕੋਈ ਪੈਕੇਜ ਜਿਹੜਾ ਵਾ ਸਾਨੂੰ ਹੁਣ ਹਿਸਾਬ ਲਾਓ ਵੀ ਜੇ ਸਾਲ ਦਸ ਪੰਦਰਾਂ ਕਰੋੜ ਰੁਪਏ ਦੇਣ ਵੀ, ਅੱਜ ਵੀ ਅਸੀਂ ਤੇਈ ਕਰੋੜ ਰੁਪਏ ਦੀ ਚਿੱਠੀ ਅਹ, ਜਿਹੜੇ ਤੇਈ ਚੌਵੀ ਕਰੋੜ ਰੁਪਏ ਦੀ ਚਿੱਠੀ ਜਿਹੜੀ ਹੈ GMADA ਨੂੰ ਭੇਜੀ ਹੋਈ ਆ। ਇਹ ਸਿਰਫ ਜਿਹੜੇ ਜੋ ਐਗਰੀਮੈਂਟ ਆ ਵੀ ਉਹਨਾਂ ਨੇ ਪੱਚੀ ਪਰਸੈਂਟ ਦੇਣਾ, ਉਹਦਾ ਵੀ ਸਾਨੂੰ ਮੰਗਤਿਆਂ ਵਾਂਗੂ ਮੰਗਣਾ ਪੈਂਦਾ। ਚੌਵੀ ਕਰੋੜ ਰੁਪਏ ਲੈਣਾ ਅਸੀਂ ਉਹ, ਪਲੱਸ ਤੁਹਾਨੂੰ ਪਤਾ ਹੀ ਆ ਕਿ ਸਫਾਈ ਜਿਹੜੀ ਆ ਦਸ ਕਰੋੜ ਰੁਪਏ ਉਹਨਾਂ ਮਸ਼ੀਨਾਂ ਦਾ ਦੇਣਾ ਸੀ, ਉਹ ਵੀ ਹਾਲੇ ਤੱਕ ਸਾਨੂੰ ਨਹੀਂ ਦਿੱਤਾ, ਜਿਹੜਾ ਕਿ ਮਸ਼ੀਨਾਂ ਦੋ ਆ ਚੁੱਕੀਆਂ ਨੇ। ਤਾਂ ਜਿਹੜਾ ਕੰਟਰੈਕਟਰ ਦਾ ਆਪਣੇ ਕੋਲੋਂ ਪੈਸੇ ਖਰਚ ਕਰ ਚੁੱਕਾ ਵਾ ਔਰ ਅੱਜ ਉਹਨੂੰ ਪੈਸੇ ਦੇਣੇ ਆ। ਕਿਸੇ ਵੇਲੇ ਨਾ ਪੈਸੇ ਦਿੱਤੇ, ਸਫਾਈ ਬੰਦ ਕਰ ਸਕਦਾ ਉਹ। ਉਹ ਦੋ ਮਸ਼ੀਨਾਂ ਇਹ ਦੋ ਚਾਰ ਦਿਨ ਦੇ ਵਿੱਚ ਆ ਜਾਣੀਆਂ ਨੇ, ਦਸ ਕਰੋੜ ਰੁਪਈਆ ਉਹਨੂੰ ਦੇਣਾ। ਪੈਸੇ ਤੇ ਬਹੁਤ ਕੋਈ। ਇਸ ਲਈ ਮੈਂ ਆਪਣੀ ਜ਼ਿੰਮੇਵਾਰੀ ਸਮਝਦਾ ਹਾਂ ਕਿ ਜਾਗਰੂਕ ਸ਼ਹਿਰੀ ਹੋਣ ਦੇ ਨਾਤੇ ਮੈਂ ਕੁੰਡਾ ਖੜਕਾਉਣ ਦੀ ਬਜਾਏ ਮੇਰੇ ਬੇਨਤੀ ਕਰ ਸਕਣਾ ਉਹਨਾਂ ਹੱਥ ਜੋੜ ਕੇ ਮੋਹਾਲੀ ਸ਼ਹਿਰ ਦੇ ਲੋਕਾਂ ਵੱਲੋਂ ਵੀ ਭਾਜੀ, ਸਾਨੂੰ ਕੋਈ ਸਾਨੂੰ ਇਹਦੇ 'ਚ ਮਦਦ ਕਰੋ। ਇਹ ਪੈਸੇ ਆਏ ਆ ਕੋਈ ਸ਼ਹਿਰ ਦੇ ਵਿਕਾਸ ਵਾਸਤੇ। ਸ਼ਹਿਰ ਦਾ ਬੁਰਾ ਹਾਲ ਆ, ਸ਼ਹਿਰ ਦੇ ਵਿੱਚ ਬਹੁਤ ਸਾਰੇ ਅਮ, ਕੰਮ ਦੀ ਲੋੜ ਆ, ਉਹਦੀ ਪਲੈਨਿੰਗ ਕਰੋ, ਭਾਵੇਂ ਆਪ ਕਰੋ, ਭਾਵੇਂ GMADA ਨੂੰ ਕਹਿ ਕਰੋ, ਭਾਵੇਂ ਸਾਨੂੰ ਕਾਰਪੋਰੇਸ਼ਨ, ਲੇਕਿਨ ਦੋ ਢਾਈ ਦੋ ਢਾਈ ਸੌ ਕਰੋੜ ਰੁਪਇਆ ਮੋਹਾਲੀ ਸ਼ਹਿਰ ਦੇ ਉੱਤੇ ਜ਼ਰੂਰ GMADA ਖਰਚੇ ਜਿਹੜਾ ਜਾਂ ਕਾਰਪੋਰੇਸ਼ਨ ਨੂੰ ਦੇਵੇ, ਤਾਂ ਕਿ ਮੋਹਾਲੀ ਦੇ ਲੋਕ ਚੰਡੀਗੜ੍ਹ ਦੇ ਬਰਾਬਰ। ਅੱਜ ਦੇਖੋ ਨਾ, ਚੰਡੀਗੜ੍ਹ ਤੋਂ ਬਾਈ ਸੌ ਕਰੋੜ ਰੁਪਏ ਦਾ ਬਜਟ ਆ। ਸੈਂਟਰ ਗਵਰਨਮੈਂਟ ਨੇ ਉਹਨਾਂ ਨੂੰ ਹੁਣ ਇਸ ਮਹੀਨੇ ਮੈਂ ਬਾਰਾਂ ਤੇਰਾਂ ਸੌ ਕਰੋੜ ਕਰੋੜ ਵੀ ਬਾਰਾਂ ਤੇਰਾਂ ਸੌ ਕਰੋੜ ਰੁਪਇਆ ਆਇਆ ਗਿਆ ਸਾਡੇ ਕੋਲ। ਅਸੀਂ ਦੋ ਢਾਈ ਸੌ ਮੰਗਣ ਦੇ, ਯਾਰ ਸਾਨੂੰ ਦੋ ਢਾਈ ਸੌ ਦੇ ਦਿਓ। ਉਹ ਵੀ ਉਹ ਤੁਸੀਂ ਪੈਸੇ ਆਏ ਆ, ਨਾ ਕਿ ਹੱਕ ਇਹ ਬਣਦਾ ਮੋਹਾਲੀ ਦਾ ਪੈਸਾ ਮੋਹਾਲੀ 'ਚ ਲੱਗੇ, ਨਾ ਕਿ ਮੋਹਾਲੀ ਦਾ ਪੈਸਾ ਬਠਿੰਡੇ 'ਚ ਲੱਗੇ। ਹੋਇਆ ਇਹ ਬਦਕਿਸਮਤੀ ਨਾਲ ਮੋਹਾਲੀ ਦਾ ਪੈਸਾ ਵੱਖ-ਵੱਖ ਪੰਜਾਬ ਦੇ ਕੋਨਿਆਂ 'ਚ ਜਾਂਦਾ, ਵੱਖ-ਵੱਖ ਪੰਜਾਬ ਦੇ ਥਾਵਾਂ ਤੇ ਲੱਗਦਾ। ਪਰ ਮੇਰਾ ਇਹ ਅਮ, ਹੈਗਾ ਵਾ ਅ, ਲ- ਤਰਕ ਆ ਕਿ ਮੋਹਾਲੀ 'ਚ ਜੋ ਕਮਾਈ ਕਰਦੇ ਹੋ, ਦਸ ਪਰਸੈਂਟ ਮੋਹਾਲੀ ਦੇ ਜ਼ਰੂਰ ਲਾਓ, ਤਾਂ ਕਿ ਮੋਹਾਲੀ ਦੇ ਲੋਕਾਂ ਨੂੰ ਇਨਸਾਫ ਮਿਲ ਸਕੇ, ਮੋਹਾਲੀ ਦੇ ਲੋਕ ਜਿਹੜੇ ਆ ਬਿਹਤਰ ਜ਼ਿੰਦਗੀ ਜੀ ਸਕਣ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।